ਗਰੀਬੀ ਮਾਰ ਜਾਂਦੀ ਹੈ ਜੀ। ਗਰੀਬੀ ਦੀ ਦਲਦਲ 'ਚ ਜਿਹੜਾ ਬੰਦਾ ਫਸ ਜਾਵੇ, ਉਹਨੂੰ ਪਤਾ ਹੁੰਦਾ ਵੀ ਗਰੀਬੀ ਕੀ ਚੀਜ਼ ਆ। ਮੈਂ 1990 'ਚ ਸਿੱਖਦਾ ਹੁੰਦਾ ਸੀ, ਟਰੇਲਿਆਂ 'ਚ ਲਮਕ ਲਮਕ ਕੇ ਉਸਤਾਦ ਕੋਲ ਲੁਧਿਆਣੇ ਜਾਣਾ ਤੇ ਉਹਨਾਂ ਕੋਲ ਰਹਿ ਕੇ ਸਿੱਖਣਾ। ਤੇ ਕਦੇ ਮੈਂ ਜੋਗਰਾਜ ਬਣ ਜਾਣਾ, ਕਦੇ ਗੁੱਗੂ ਗਿੱਲ ਬਣ ਜਾਣਾ, ਕਦੇ ਮਿਹਰ ਮਿੱਤਲ ਬਣ ਜਾਣਾ, ਕਦੇ ਰਮੇਸ਼ਪੁਰੀ ਬਣ ਜਾਣਾ। ਤੇ ਮੈਨੂੰ 90 ਆਵਾਜ਼ਾਂ ਕੱਢਣ ਦਾ ਤੇ ਬਲ ਮਿਲਿਆ ਸੀ। ਬੰਬੇ ਵੀ ਘੁੰਮਿਆ, ਸਾਰੇ ਕਿਤੇ ਘੁੰਮਿਆ ਆ, ਪਰ ਮੈਂ ਇੱਕ ਗੱਲ ਆ ਵੀ ਮੈਂ ਬਾਹਰਲੇ ਦੇਸ਼ ਨਹੀਂ ਜਾ ਸਕਿਆ, ਮੈਂ ਅਮਰੀਕਾ ਨਹੀਂ ਜਾ ਸਕਿਆ, ਮੈਂ ਕੈਨੇਡਾ ਨਹੀਂ ਜਾ ਸਕਿਆ।
Live Tej Channel ਤੁਸੀਂ ਦੇਖ ਰਹੇ ਹੋ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਜ਼ਿਲ੍ਹੇ ਦੀ ਤਹਿਸੀਲ ਸਮਰਾਲਾ ਦੇ ਵਿੱਚ, ਜਿਸ ਨੇ ਪੰਜਾਬ ਨੂੰ ਨਹੀਂ ਬਲਕਿ ਹਿੰਦੁਸਤਾਨ ਨੂੰ ਉਹ ਕਲਾਕਾਰ ਦਿੱਤੇ ਨੇ ਜਿਨ੍ਹਾਂ ਨੇ ਆਪਣੇ ਪੂਰੇ ਵਰਲਡ ਦੇ ਵਿੱਚ ਨਾਮ ਬਣਾਇਆ ਹੈ। ਔਰ ਐਸੇ ਤਰ੍ਹਾਂ ਹੀ ਮੌਜੂਦ ਨੇ ਸਾਡੇ ਨਾਲ ਇਹੋ ਜਿਹੇ ਕਲਾਕਾਰ ਵੀ ਜਿਨ੍ਹਾਂ ਨੇ ਸਮਰਾਲਾ ਏਰੀਏ ਦੇ ਵਿੱਚ ਆਪਣਾ ਨਾਮ ਬਣਾਇਆ, ਪਰ ਕਿਸਮਤ ਨੇ ਉਹਨਾਂ ਨੂੰ ਜੋ ਅੱਗੇ ਨਹੀਂ ਲੈ ਕੇ ਗਈ। ਕਿਉਂ ਨਹੀਂ ਲੈ ਕੇ ਗਈ, ਕੀ ਕਾਰਨ ਰਹੇ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਜਸਪਾਲ ਹੰਸ ਜੀ, ਜਿਹੜੇ ਕਮੇਡੀ ਦੇ ਕਿੰਗ ਮੰਨੇ ਜਾਂਦੇ ਨੇ ਸਮਰਾਲਾ ਸ਼ਹਿਰ ਦੇ ਇਲਾਕੇ ਦੇ ਵਿੱਚ। ਜਸਪਾਲ ਹੰਸ ਜੀ, ਸਵਾਗਤ ਹੈ Live Tej Channel ਦੇ ਉੱਪਰ।
ਲਾਈਵ ਚੈਨਲ ਦਾ ਮੈਂ ਸਵਾਗਤ ਕਰਦਾ ਸਾਰੇ ਸਰੋਤਿਆਂ ਦਾ, ਰੱਬ ਵਰਗੇ ਰੂਹਾਂ ਦਾ। ਜਸਪਾਲ ਹੰਸ ਵੱਲੋਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਮੈਂ ਪਹਿਲੀ ਵਾਰ ਲਾਈਵ ਚੈਨਲ ਤੇ ਆ ਰਿਹਾ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਢੇਰ ਭਰ ਪ੍ਰਣਾਮ, ਕੋਟ ਕੋਟ ਪ੍ਰਣਾਮ ਸਾਰੇ ਸਮਰਾਲੇ ਵਾਸੀਆਂ ਨੂੰ।
ਸਮਰਾਲਾ ਸ਼ਹਿਰ ਦੇ ਵਿੱਚ ਤੁਸੀਂ ਇੱਕ ਹਰ ਬੱਚੇ ਦੇ ਜ਼ੁਬਾਨ ਤੇ ਨਾਮ ਹੈ ਜਸਪਾਲ ਹੰਸ। ਕੀ ਦੇਣ ਹੈ ਸਮਰਾਲਾ ਸ਼ਹਿਰ ਨੂੰ ਔਰ ਕਿੱਦਾਂ ਇਸ ਜਿਹੜੇ ਪੇਸ਼ੇ ਦੇ ਨਾਲ ਤੁਸੀਂ ਜੁੜੇ ਹੋ ਔਰ ਕਦੋਂ ਤੋਂ ਜੁੜੇ ਹੋ?
ਇੱਕ ਸਮਰਾਲਾ ਸ਼ਹਿਰ ਐਸਾ ਜਿੱਥੇ ਰਾਮਲੀਲਾ ਹੁੰਦੀ ਆ, ਉੱਥੇ ਮੈਨੂੰ ਟਾਈਮ ਮਿਲਦਾ ਹੁੰਦਾ ਸੀ ਤੇ ਉਸ ਜੋ ਕਲੱਬ ਸੀ ਮੈਨੂੰ ਰਾਮਲੀਲਾ ਦੇ ਟਾਈਮ ਦਿੰਦਾ ਸੀ। ਤੇ ਅੱਜ ਵੀ ਮੈਂ ਸਮਰਾਲੇ ਨੂੰ ਭੁੱਲਿਆ ਨਹੀਂ। ਸਮਰਾਲਾ ਇੱਕ ਐਸਾ ਸਾਡਾ ਸ਼ਹਿਰ ਆ, ਬਾਲੀਵੁੱਡ ਦੇ ਬੰਬੇ ਤੱਕ ਇਹਦਾ ਸਮਰਾਲੇ ਦਾ ਨਾਂ, ਧਰਮਿੰਦਰ ਉਹਨਾਂ ਵਰਗੇ ਤੇ ਸੰਨੀ ਦਿਓਲ ਉਹਨਾਂ ਵਰਗੇ ਵੀ ਸਮਰਾਲੇ ਨੂੰ ਚੇਤੇ ਕਰ ਲੈਂਦੇ ਵੀ ਸਮਰਾਲੇ ਦੀ ਗਲੀਆਂ 'ਚ ਇਹੋ ਜਿਹਾ ਸ਼ਹਿਰ ਮਿਲਣਾ ਨਹੀਂ। ਜੇ ਸਮਰਾਲੇ ਦੇ ਵਿੱਚ ਡੱਬੀ ਬਾਜ਼ਾਰ ਜਾਂ ਚੌਂਕ ਸਮਰਾਲੇ ਵਾਲਾ ਤੇ ਮਸ਼ਹੂਰ ਰਿਹਾ, ਗਾਣਿਆਂ 'ਚ ਵੀ ਸਮਰਾਲਾ ਸ਼ਹਿਰ ਸਾਡਾ ਮਸ਼ਹੂਰ ਆ। ਇਸ ਕਰਕੇ ਮੈਂ ਸਮਰਾਲੇ ਸ਼ਹਿਰ ਦੇ ਕੋਲ ਪਿੰਡ ਹਰਿਓਂ ਵਾਲਿਓਂ ਦਾ ਤੇ ਨਜ਼ਦੀਕ ਸਾਨੂੰ ਸ਼ਹਿਰ ਸਮਰਾਲਾ ਹੀ ਲੱਗਦਾ, ਜ਼ਿਲ੍ਹਾ ਸਾਨੂੰ ਲੁਧਿਆਣਾ ਲੱਗਦਾ, ਜੋਗਰਾਜ ਤੇ ਧਰਮਿੰਦਰ ਵਾਲਾ।
ਕਿਹੜੇ ਸੰਨ ਦੇ ਵਿੱਚ ਤੁਸੀਂ ਇਸ ਜਿਹੜੇ ਪੇਸ਼ੇ ਦੇ ਵਿੱਚ ਪੈਰ ਰੱਖਿਆ ਸੀ ਔਰ ਕਿਹੜੇ ਤੁਹਾਡੇ ਉਸਤਾਦ ਨੇ ਜੋ ਤੁਹਾਨੂੰ ਇਹਦੇ ਵਿੱਚ ਲੈ ਕੇ ਆਏ ਨੇ?
ਉਸਤਾਦ ਮੇਰਾ ਗੁਰਦੇਵ ਢਿੱਲੋਂ ਭਜਨਾਵਲੀ, ਜੱਟ ਲੰਬੇਪੁਰ ਜਗਰਾਵਾਂ ਕੋਲ ਰਾਏਕੋਟ ਰੋਡ ਦੇ ਉੱਤੇ ਪਿੰਡ ਪੈਂਦਾ, ਇੱਕ ਸਾਹਮਣੇ ਗੇਟ ਆਉਂਦਾ, ਉਹ 'ਤੇ ਲਿਖਿਆ ਜੱਟ ਹਿੰਮਤਪੁਰਾ, ਤੇ ਉੱਥੇ ਦੇ ਮੇਰੇ ਉਸਤਾਦ ਸੀ ਗੁਰਦੇਵ ਢਿੱਲੋਂ ਜੀ, ਤੇ ਬੜਾ ਪਿਆਰ ਕਰਦੇ ਸੀ। ਉਹਨਾਂ ਤੋਂ ਮੈਂ ਤਾਲੀਮ ਲਿੱਤੀ ਆ। ਫਿਰ ਮੈਂ ਸਰਦੂਲ ਭਾਜੀ ਕੋਲ ਗਿਆ, ਫਿਰ ਲਾਭ ਜੰਜੂਆ ਜੀ ਕੋਲ ਗਿਆ, ਗੁਰਬਖਸ਼ ਸ਼ੌਂਕੀ ਜੀ, ਦੁਰਗਾ ਰੰਗੀਲਾ ਜੀ, ਸਾਰਿਆਂ ਨਾਲ, ਸਤਵਿੰਦਰ ਬੁੱਗਾ ਜੀ, ਸਾਰਿਆਂ ਨਾਲ ਕੰਮ ਕਰਕੇ ਫਿਰ ਮੈਂ ਉਸਤਾਦ ਦੇ ਕਦਮ ਫੜੇ, ਉਹਨਾਂ ਦੇ ਗੋਡੇ ਫੜੇ ਵੀ ਮੈਨੂੰ ਪਾਰ ਲਾਓ। ਉਹਨਾਂ ਤੋਂ ਬਾਅਦ ਫਿਰ ਉਹਨਾਂ ਨੂੰ ਦਰੰਗ ਦਾ ਦੌਰਾ, ਜਿਹਨੂੰ ਪੈਰਾਲਾਈਸ ਕਹਿੰਦੇ ਆ, ਉਹ ਹੋ ਗਿਆ ਸੀ। ਉਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ, ਫਿਰ ਮੇਰਾ ਮੇਲ ਉਹਨਾਂ ਨਾਲ ਨਹੀਂ ਹੋਇਆ।
ਕਿਹੜੇ ਸੰਨ ਦੇ ਵਿੱਚ ਤੁਸੀਂ ਜਿਹੜੀ ਹੈ ਕਲਾਕਾਰੀ ਦੇ ਵਿੱਚ ਪੈਰ ਰੱਖਿਆ ਸੀ?
ਮੈਂ 1990 'ਚ ਸਿੱਖਦਾ ਹੁੰਦਾ ਸੀ, ਟਰੇਲਿਆਂ 'ਚ ਲਮਕ ਲਮਕ ਕੇ ਉਸਤਾਦ ਕੋਲ ਲੁਧਿਆਣੇ ਜਾਣਾ ਤੇ ਉਹਨਾਂ ਕੋਲ ਰਹਿ ਕੇ ਸਿੱਖਣਾ, ਤੇ ਕਦੇ ਮੈਂ ਜੋਗਰਾਜ ਬਣ ਜਾਣਾ, ਕਦੇ ਗੁੱਗੂ ਗਿੱਲ ਬਣ ਜਾਣਾ, ਕਦੇ ਮੇਲ ਮਿੱਤਲ ਬਣ ਜਾਣਾ, ਕਦੇ ਰਮੇਸ਼ਪੁਰੀ ਬਣ ਜਾਣਾ, ਤੇ ਮੈਨੂੰ 90 ਆਵਾਜ਼ਾਂ ਕੱਢਣ ਦਾ ਤੇ ਬਲ ਮਿਲਿਆ ਸੀ। ਇਹ ਮਿਲਿਆ ਸਰੋਤਿਆਂ ਦੀ ਬਦੌਲਤ। ਮੈਂ ਜਿੱਥੇ ਵੀ ਗਿਆ ਤੇ ਆਪਣੇ ਕਾਰਨਾਮਿਆਂ ਤੇ ਪੂਰ ਰਿਹਾ। ਤੇ ਮੈਂ ਇੱਥੇ ਜਦੋਂ ਟੂਰਨਾਮੈਂਟਾਂ ਦੇ ਛਿੰਝਾਂ ਤੇ ਸਾਰੇ ਕਿਤੇ ਮੈਂ ਪੰਜਾਬ ਦੇ ਬੰਬੇ ਵੀ ਘੁੰਮਿਆ, ਸਾਰੇ ਕਿਤੇ ਘੁੰਮਿਆ ਆ, ਪਰ ਮੈਂ ਇੱਕ ਗੱਲ ਆ ਵੀ ਮੈਂ ਬਾਹਰਲੇ ਦੇਸ਼ ਨਹੀਂ ਜਾ ਸਕਿਆ, ਮੈਂ ਅਮਰੀਕਾ ਨਹੀਂ ਜਾ ਸਕਿਆ, ਮੈਂ ਕੈਨੇਡਾ ਨਹੀਂ ਜਾ ਸਕਿਆ। ਇਸ ਕਰਕੇ ਮੈਂ ਬਾਲੀਵੁੱਡ 'ਚ ਤਾਂ ਮੈਂ ਕਈ ਵਾਰੀ ਜਾ ਆਇਆ ਤੇ ਮੇਰੀ ਮਿਹਨਤ ਪੱਲੇ ਨਹੀਂ ਪਈ।
ਤੁਸੀਂ ਜਿੱਦਾਂ ਦੱਸਿਆ ਵੀ ਤੁਸੀਂ ਬਹੁਤ ਦੂਰ ਦੂਰ ਤੱਕ ਗਏ ਹੋ, ਤੁਸੀਂ ਸਾਨੂੰ ਪਰ ਇਹ ਵੀ ਹੈ ਵੀ ਤੁਸੀਂ ਦੂਰਦਰਸ਼ਨ ਜਲੰਧਰ ਤੇ ਵੀ ਆਏ ਸੀਗੇ। ਇੱਦਾਂ ਦੇ ਕੀ ਕਾਰਨ ਰਹੇ ਨੇ ਵੀ ਤੁਸੀਂ ਆਪਣਾ ਸਮਰਾਲਾ ਸ਼ਹਿਰ ਤੋਂ ਅੱਗੇ, ਜਿੱਦੇ ਹੋਰ ਵੀ ਕਲਾਕਾਰ ਵੱਡੇ ਇੰਡਸਟਰੀ ਦੇ ਵਿੱਚ ਚਲੇ ਗਏ ਨੇ, ਕੀ ਕਾਰਨ ਤੁਸੀਂ ਅੱਗੇ ਨਹੀਂ ਵਧ ਸਕੇ?
ਗਰੀਬੀ ਮਾਰ ਜਾਂਦੀ ਹੈ ਜੀ। ਗਰੀਬੀ ਦੀ ਦਲਦਲ 'ਚ ਜਿਹੜਾ ਬੰਦਾ ਫਸ ਜਾਵੇ, ਉਹਨੂੰ ਪਤਾ ਹੁੰਦਾ ਵੀ ਗਰੀਬੀ ਕੀ ਚੀਜ਼ ਆ। ਤੇ ਗਰੀਬੀ ਕਰਕੇ ਮੈਂ ਉੱਠਿਆ ਨਹੀਂ। ਕੁਛ ਮੇਰੇ ਮਾਂ-ਬਾਪ ਜ਼ਿਆਦਾ ਗਰੀਬ ਸੀ, ਕੁਛ ਯਾਰਾਂ ਦੋਸਤਾਂ ਨੇ ਵੀ ਘੱਟੇ ਮਦਦ ਕੀਤੀ ਆ, ਤੇ ਇਸ ਕਰਕੇ ਗਰੀਬੀ ਦੇ ਕਾਰਨ ਮੈਂ ਨਹੀਂ ਅੱਗੇ ਆ ਸਕਿਆ। ਪਰ ਉਹਨਾਂ ਐਕਟਰਾਂ ਦੀ ਆਵਾਜ਼ ਕੱਢਦਾ ਸੀ, ਪਰ ਉਹਨਾਂ ਦੇ ਦਿਲ ਦੇ ਵਿੱਚ ਜਿਹੜੀ ਮੇਰੀ ਤਮੰਨਾ ਸੀ ਮੈਂ ਬਾਲੀਵੁੱਡ 'ਚ ਜਾਊਂਗਾ, ਸੰਨੀ ਦਿਓਲ ਨਾਲ ਫਿਲਮਾਂ 'ਚ ਕੰਮ ਕਰੂੰਗਾ ਜਾਂ ਕਿਤੇ ਅਕਸ਼ੇ ਕੁਮਾਰ ਨਾਲ ਫਿਲਮਾਂ 'ਚ, ਅਜੇ ਦੇਵਗਨ ਨਾਲ ਕੰਮ ਕਰੂੰਗਾ, ਪਰ ਮੇਰੀ ਦਿਲ ਦੀ ਜਿਹੜੀ ਖੁਆਇਸ਼ ਸੀ ਮੈਂ ਉੱਥੇ ਤੱਕ ਨਹੀਂ ਪਹੁੰਚਿਆ। ਇਹ ਜਿਹੜੀ ਗਰੀਬੀ ਦੀ ਦਲਦਲ ਆ, ਤੁਹਾਨੂੰ ਪਤਾ ਇਸ ਕੰਮ 'ਚ ਪੈਸਾ ਵੀ ਜ਼ਰੂਰੀ ਆ। ਦੋ ਤਿੰਨ ਵਾਰੀ ਤਾਂ ਮੈਂ ਬੰਬਿਓਂ ਮੁੜ ਕੇ ਆਇਆ, ਬੈਗ ਚੁਕਾ ਕੇ। ਉੱਥੇ ਨਾਗਪੁਰ ਤੇ ਮਹਾਰਾਸ਼ਟਰ ਦੇ ਵਿੱਚ ਬੈਗ ਚੋਰੀ ਹੋ ਗਿਆ ਸੀ। ਫਿਰ ਵੀ ਮੈਂ ਬੰਬੇ ਪਹੁੰਚਿਆ, ਅੰਧੇਰੀ ਘੁੰਮਿਆ, ਦਾਦਰ ਘੁੰਮਿਆ, ਬਾਂਦਰਾ ਘੁੰਮਿਆ, ਜਿਨ੍ਹਾਂ ਜਿਨ੍ਹਾਂ ਕਲਾਕਾਰਾਂ ਦਾ ਮੈਂ ਫੈਨ ਸੀ, ਪਰ ਉਹ ਮੈਨੂੰ ਉੱਥੇ ਮਿਲੇ ਨਹੀਂ ਹੈਗੇ, ਨਾ ਉਹਨਾਂ ਦਾ ਮੈਨੂੰ ਕੋਠੀਆਂ ਦਾ ਪਤਾ ਸੀ। ਪਰ ਮੈਂ ਹਿੰਮਤ ਨਹੀਂ ਹਾਰੀ, ਫਿਰ ਉੱਦਾਂ ਹੀ ਜਿਹੜਾ ਸਕਾਲਰ ਆ, ਇਹ ਜਿਹੜਾ ਮੈਂ ਸੰਘਰਸ਼ ਹੈ, ਇਹ ਜਾਰੀ ਰੱਖਿਆ।
ਜਿੱਦਾਂ ਤੁਸੀਂ ਕਿਹਾ ਵੀ ਤੁਸੀਂ ਬੰਬੇ ਵੀ ਗਏ ਹੋ ਤੇ ਤੁਹਾਨੂੰ ਨਹੀਂ ਮਿਲੀ, ਪਰ ਸਮਰਾਲਾ ਏਰੀਆ ਇਹੋ ਜਿਹਾ ਹੈ ਜਿੱਥੇ ਤੁਸੀਂ ਆਪਣਾ ਨਾਮ ਬਣਾਇਆ ਹੋਇਆ, ਹਰ ਬੱਚੇ ਦੀ ਜ਼ੁਬਾਨ 'ਤੇ ਤੁਹਾਡਾ ਨਾਮ ਹੈ ਔਰ ਬੱਚੇ ਤੁਹਾਡੇ ਡਾਇਲੋਗ ਸੁਣਨਾ ਬਹੁਤ ਪਸੰਦ ਕਰਦੇ ਨੇ। ਸਾਡੇ ਸਰੋਤੇ ਵੀ, ਅਸੀਂ ਵੀ ਚਾਹਾਂਗੇ ਸਾਡੇ ਸਰੋਤਿਆਂ ਨੂੰ ਤੁਸੀਂ ਉਹ ਡਾਇਲੋਗ ਸੁਣਾਓ ਵੀ ਜਿਹੜੇ ਤੁਸੀਂ ਅਕਸਰ ਸਟੇਜਾਂ ਦੇ ਉੱਪਰ ਕਰਦੇ ਹੋ।
ਹੁਣ ਜਿਵੇਂ ਯੋਗਰਾਜ ਕਨੇਚ ਦਾ ਗੱਭਰੂ ਆ, ਉਹ ਕਿੱਦਾਂ ਬੋਲਦਾ? ਓਏ ਕਿਹੜੀ ਭੂਆ ਕੋਲ ਚੱਲਿਆ ਲੱਖ ਰੁਪਈਆ ਲੈ ਕੇ? ਓਏ ਫੱਫੜ ਤਾਂ ਤੇਰਾ ਸਾਹਮਣੇ ਖੜਾ ਓਏ, ਫੱਫੜ ਦੇ ਦੇਖ ਕੇ ਤੈਨੂੰ ਉਹ ਧੌਣੀਆਂ ਕਿਉਂ ਆਉਂਦੀਆਂ ਨੇ ਸੂਰਮਿਆ, ਸਵਾਦ ਲਿਆ ਤਾ। ਓਏ ਕੰਨ 'ਚ ਗੱਲ ਕਰ ਓਏ ਬਖਤੌਰਿਆ, ਜੱਟ ਨੂੰ ਸਵਾਦ ਆ ਗਿਆ।
ਇਸ ਤੋਂ ਇਲਾਵਾ ਤੁਸੀਂ ਕੁਝ ਹੋਰ ਕਲਾਕਾਰ ਵੀ ਨੇ ਜਿਹੜੇ ਹਾਸੇ ਦੇ ਕਲਾਕਾਰ ਨੇ, ਮੇਲ ਮਿੱਤਰ ਜੀ ਹੋ ਗਏ ਜਾਂ ਕੁਝ ਹੋਰ ਹੋ ਗਏ ਜਾਂ ਗੁੱਗੂ ਗਿੱਲ ਹੋ ਗਏ, ਉਹਨਾਂ ਦੀ ਆਵਾਜ਼ ਵੀ ਸੁਣਾਈ ਜਾਵੇ।
ਇੱਦਾਂ ਹੀ ਮੈਂ ਵਿਸਾਖੀ ਮੇਲਾ ਹੁੰਦਾ ਸੀ ਆਪਣੇ ਖੈੜ ਦੇ ਕੋਲ, ਉੱਥੇ ਮੈਂ ਚਲੇ ਗਿਆ। ਸਤਵਿੰਦਰ ਬੁੱਗਾ ਜੀ ਨੇ ਮੈਨੂੰ ਬੁਲਾਇਆ। ਉੱਥੇ ਜਦੋਂ ਮੈਂ ਸਟੇਜ ਤੇ ਗਿਆ, ਜਾਂਦੇ ਹੀ ਮੈਂ ਮੇਲ ਮਿੱਤਰ ਦੇ ਦਰਸ਼ਨ ਕੀਤੇ, ਮੈਂ ਇੰਨਾ ਖੁਸ਼ ਹੋਇਆ। ਇਸ ਗੱਲ ਕਰਕੇ ਵੀ ਉੱਥੇ ਯੋਗਰਾਜ, ਗੁੱਗੂ ਗਿੱਲ ਉਹਨਾਂ ਨੇ ਵੀ ਆਉਣਾ ਸੀ ਤੇ ਯੋਗਰਾਜ ਆਇਆ ਸੀ, ਗੁੱਗੂ ਗਿੱਲ ਨੂੰ ਕੋਈ ਕੰਮ ਪੈ ਗਿਆ ਹੋਣਾ, ਉਹ ਪਹੁੰਚਿਆ ਨਹੀਂ ਸੀ। ਜਦੋਂ ਮੈਂ ਮੇਲ ਮਿੱਤਰ ਦੀ ਆਵਾਜ਼ ਕੱਢੀ, ਮੇਲ ਮਿੱਤਰ ਉੱਠ ਕੇ ਖੜਾ ਹੋ ਗਿਆ। ਓਏ ਹੋਏ, ਉਹ ਮੈਂ ਕਿਹਾ ਵੀ ਗੱਲ ਏਦਾਂ ਵੀ ਲੰਬੜਦਾਰਾ ਜਿਹੜਾ ਪੰਗਾ ਪੈ ਜਾਵੇ ਇਹਦਾ ਘੜੂਕਾ ਕੱਢਣਾ ਪੈਂਦਾ। ਓਏ ਹੋਏ, ਮੈਂ ਤਾਂ ਚੱਕਦਾ ਹੋਇਆ ਫੱਟੇ ਐਵੇਂ ਤੁਸੀਂ। ਉਹ ਮਰ ਗਿਆ ਬਾਪੂ, ਉਹ ਮੇਰੇ ਵਿਆਹ ਦੀ ਗੱਲ ਕਰ ਲਾ, ਐਵੇਂ ਰੌਲਾ ਪਾਈ ਫਿਰੀ ਜਾਂਦੇ ਹੋ, ਹੈਂ, ਸੰਗਲ ਤੜਾਈ ਫਿਰੀ ਜਾਂਦੇ ਹੋ ਏਦਾਂ।
ਇਹ ਤੋਂ ਇਲਾਵਾ ਤੁਸੀਂ ਗੁੱਗੂ ਗਿੱਲ ਦੀ ਵੀ ਆਵਾਜ਼ ਕੱਢਦੇ ਹੋ।
ਹਾਂ, ਗੁੱਗੂ ਗਿੱਲ ਦਾ ਮੈਂ ਬੜਾ ਫੈਨ ਆ, ਉਹਦੀ ਤੋਰ ਦਾ ਫੈਨ ਆ, ਉਹਦੀ ਆਵਾਜ਼ ਦਾ ਫੈਨ ਆ, ਜਿਹੜੀ ਉਹਦੀ ਸ਼ੇਰ ਵਰਗੀ ਆਵਾਜ਼ ਆ, ਉਹ ਆਵਾਜ਼ ਦਾ ਮੈਂ ਗੁੱਗੂ ਗਿੱਲ ਦਾ ਇੰਨਾ ਫੈਨ ਆ। ਜੋ ਵੀ ਗੁੱਗੂ ਗਿੱਲ ਰੋਲ ਕਰਦਾ, ਮੈਂ ਉਹਦਾ ਦਿਲੋਂ ਫੈਨ ਆ ਗੁੱਗੂ ਗਿੱਲ ਦਾ। ਗੁੱਗੂ ਗਿੱਲ ਜਦੋਂ ਵੀ ਗੱਲ ਕਰਦਾ, ਐਨ ਸੋਚ ਕੇ ਕਰਦਾ। ਲਓ, ਗੁੱਗੂ ਗਿੱਲ ਕਿਵੇਂ? ਓਏ ਜੱਟ ਤੇਰੇ ਟੁਕੜਿਆਂ ਤੇ ਨਹੀਂ ਪਲਦਾ ਸ਼ੇਰੂਆ, ਓਏ ਜੱਟ ਤਾਂ ਥਾਣੇ ਤੇ ਕਚਹਿਰੀਆਂ ਗੀਝੇ ਚ ਪਾ ਕੇ ਰੱਖਦਾ, ਮਾਂ ਦਿਆ ਪੁੱਤਰਾ। ਓਏ ਸਾਡੇ ਨਾਲ ਹਿੱਕ ਲੜਾਉਣ ਵਾਸਤੇ ਜੱਗਿਆ ਤੈਨੂੰ ਮੈਦਾਨ 'ਚ ਆਉਣਾ ਹੀ ਪੈਣਾ ਸੂਰਮਿਆ। ਓਏ ਜੱਟ ਇੰਨੀ ਵੀ ਗਿਰਿਆ ਨਹੀਂ ਓ ਸੂਰਮਿਆ, ਤੇਰੀ ਹਿੱਕ 'ਚ ਵੱਜ ਕੇ ਗੱਲ ਕਰ, ਜੱਟ ਨੂੰ ਸਵਾਦ ਆ ਜਾਵੇ।
ਇਹ ਤਾਂ ਅਸੀਂ ਗੱਲ ਕਰਦੇ ਹਾਂ, ਤੁਸੀਂ ਸਾਨੂੰ ਸਾਡੇ ਸਰੋਤਿਆਂ ਨੂੰ ਪੰਜਾਬੀ ਇੰਡਸਟਰੀ ਦੇ ਜਿਹੜੇ ਕਲਾਕਾਰ ਉਹਨਾਂ ਦੀ ਸੁਣਾਈ ਹੈ। ਤੁਸੀਂ ਬਾਲੀਵੁੱਡ ਦੇ ਕਲਾਕਾਰਾਂ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਵੀ ਤੁਸੀਂ ਆਵਾਜ਼ ਕੱਢਦੇ ਹੋ। ਕਿਹੜੇ ਕਲਾਕਾਰ ਨੇ ਜਿਹੜੇ ਦੀ ਆਵਾਜ਼ ਕੱਢਦੇ ਹੋ, ਉਹ ਵੀ ਸਾਡੇ ਸਰੋਤਿਆਂ ਨੂੰ ਤੁਸੀਂ ਸੁਣਾਓ।
ਵਿਲਨ ਦੇ ਵਿੱਚ ਖਰਨਾਇਕ, ਜਿਹੜੇ ਨਗੀਨਾ ਫਿਲਮ 'ਚ ਕੰਮ ਕੀਤਾ ਰਮੇਸ਼ ਪੁਰੀ ਜੀ, ਮੈਨੂੰ ਪੂਰਾ ਨਾਂ ਤਾਂ ਨਹੀਂ ਆਉਂਦਾ ਕਿਉਂ ਮੈਂ ਰਮੇਸ਼ ਪੁਰੀ ਵਰਗਾ ਰੋਲ ਕੋਈ ਨਾ ਕਿਸੇ ਨੇ ਕਰਨਾ, ਨਾ ਕਿਸੇ ਤੋਂ ਹੋਣਾ, ਉਹਦੇ ਵਰਗਾ ਰੋਲ ਕਦੇ ਸਾਰੀ ਉਮਰ ਨਹੀਂ ਹੋਣਾ। ਰਮੇਸ਼ ਪੁਰੀ ਦੀ ਜਿਹੜੀ ਆਵਾਜ਼ ਸੀ, ਬੜੀ ਖਤਰਨਾਕ ਆਵਾਜ਼ ਸੀ। ਉਹ ਜਦੋਂ ਬੋਲਦਾ ਸੀ, ਪਿਓ ਦਾ ਰੋਲ, ਵਿਲਨ ਦਾ ਰੋਲ ਇੱਦਾਂ ਕਤਾਰ ਲਵਾਉਂਦਾ ਸੀ ਤੇ ਮੈਂ ਉਹਨਾਂ ਦਾ ਫੈਨ ਬਹੁਤ ਸੀ ਰਮੇਸ਼ ਪੁਰੀ ਜੀ ਦਾ। ਉਹ ਜਦੋਂ ਬੋਲਦੇ ਸੀ ਬੜੇ ਪਿਆਰ ਨਾਲ, ਆਈਏ ਆਈਏ ਠਾਕੁਰ ਸਾਹਿਬ ਆਈਏ, आपका इंतजार करता हूं मैं, आपके बगैर एक पल भी नहीं रह सकता हूं। <laughs> अरे अरे बेवकूफ इंसान, तुझे यही नहीं पता बुजुर्गों का कितना सत्कार होना चाहिए, जानता है? वो नहीं हुआ। ਇਦਾਂ ਮੈਂ ਆਵਾਜ਼ਾਂ ਕੱਢਦਾ।
ਜਿਸ ਤਰ੍ਹਾਂ ਕਿ ਜਸਪਾਲ ਹੰਸ ਜੀ ਨੇ ਦੱਸਿਆ ਵੀ ਅਲੱਗ-ਅਲੱਗ ਕਲਾਕਾਰਾਂ ਦੀਆਂ ਆਵਾਜ਼ਾਂ ਕੱਢਦੇ ਨੇ, ਇੱਕ ਇਹਨਾਂ ਕੋਲ ਕਲਾ ਹੈ, ਗਲੇ ਦੇ ਨਾਲ ਇਕੱਲੇ ਅਲੱਗ-ਅਲੱਗ ਸੁਰ ਕੱਢਦੇ ਨੇ, ਉਹ ਵੀ ਸੁਣਨਾ ਚਾਹਾਂਗੇ ਅਸੀਂ। ਕਿਹੜੇ ਜਿਹੜੀ ਤੁਸੀਂ ਗਲੇ ਦੇ ਨਾਲ ਆਪਣੀਆਂ ਕਲਾ ਪੇਸ਼ ਕਰਦੇ ਹੋ, ਸਾਨੂੰ ਉਹ ਵੀ ਸੁਣਾਓ।
ਕੋਈ ਟਾਈਮ ਸੀ ਮਾਸਟਰ ਤਰਲੋਚਨ ਜੀ ਨਾਲ ਮੈਂ ਕੰਮ ਕਰਦਾ ਹੁੰਦਾ ਸੀ, ਤਰਕਸ਼ੀਲ ਦੇ ਵਿੱਚ, ਨਾਟਕਾਂ ਦੇ ਵਿੱਚ, ਸਾਧ ਸੰਗਤੀ ਦੇ ਵਿੱਚ ਕੰਮ ਕਰਦਾ ਰਿਹਾ। ਤੇ ਜਦੋਂ ਮਾਸਟਰ ਜੀ ਮੈਨੂੰ ਕਹਿੰਦਾ ਸੀ, ਓਏ ਹਾਸੇ ਪੁੱਤ ਆ ਜਾ, ਤੂੰ ਵੀ ਟਾਈਮ ਲੈ ਲਾ। ਤੇ ਬੱਬੂ ਮਾਨ ਜੀ ਗੀਤ ਗਾਉਂਦਾ ਸੀ, ਪਹਿਰਾ ਲੱਗਦਾ, ਚੁੰਮ ਕੇ ਰੁਮਾਲ ਸੁੱਟਿਆ, ਤੇ ਇਦਾਂ ਦੇ ਗੀਤ ਗਾਉਣੇ, ਮੈਂ ਬੀਨ ਵਜਾਉਂਦਾ ਸੀ ਇੱਦਾਂ। ਇੱਦਾਂ ਉਹਨਾਂ ਦੀ ਆਵਾਜ਼ ਕੱਢਦਾ ਹੁੰਦਾ ਸੀ।
ਤੇ ਤੁਸੀਂ ਮਾਤਾ ਦੇ ਵੀ ਬਹੁਤ ਭਗਤ ਹੋ, ਜਦੋਂ ਵੀ ਕੋਈ ਚਾਲਾ ਆਉਂਦਾ ਮਾਤਾ ਨੈਣਾ ਦੇਵੀ ਜਾਂਦੇ ਹੋ ਤੁਸੀਂ, ਉੱਥੇ ਨਿਸ਼ਕਾਮ ਸੇਵਾ ਵੀ ਕਰਦੇ ਹੋ। ਪੈਸਾ ਤੁਸੀਂ ਕਹਿੰਦੇ ਹੋ ਵੀ ਗਰੀਬ ਹੋਣ ਦੇ ਬਾਵਜੂਦ, ਪੈਸਾ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਉੱਥੇ ਜਾ ਕੇ ਸੇਵਾ ਕਰਦੇ ਹੋ ਤੇ ਮਾਤਾ ਦੀਆਂ ਭੇਟਾਂ ਵੀ ਗਾਉਂਦੇ ਹੋ। ਜਿੱਦਾਂ ਤੁਸੀਂ ਡਾਇਲੋਗ ਸੁਣਾਏ, ਤੁਹਾਡੀ ਆਵਾਜ਼ ਦੇ ਵਿੱਚ ਉਹ ਜਾਦੂ ਹੈ, ਤੁਸੀਂ ਗਾਣੇ ਵੀ ਗਾਉਂਦੇ ਹੋ, ਮਾਤਾ ਦੀਆਂ ਭੇਟਾਂ ਵੀ ਗਾਉਂਦੇ ਹੋ। ਇੱਕ ਕੋਈ ਮਾਤਾ ਦੀ ਭੇਂਟ ਵੀ ਜੋ ਸੁਣਾ ਦੇਵੋ।
ਧੰਨਵਾਦ ਕਰਦਾ ਭੇਟਾਂ ਦਾ ਕਿੰਗ ਬਾਦਸ਼ਾਹ ਨਰਿੰਦਰ ਚੰਚਲ ਜੀ, ਤੇ ਧੰਨਵਾਦ ਕਰਦਾ ਸਰਦੂਲ ਸਿਕੰਦਰ ਜਨਾਬ, ਸੁਰਾਂ ਦਾ ਬਾਦਸ਼ਾਹ ਲਾਭ ਜੰਜੂਆ ਜੀ, ਜਿਹੜੇ ਭੇਟਾਂ ਦੇ ਧਨੀ ਨੇ। ਤੇ ਜਦੋਂ ਮੈਨੂੰ ਇੱਕ ਵਾਰੀ ਟਾਈਮ ਮਿਲਿਆ, ਲਵ ਜੰਜੂਆ ਜੀ ਨੂੰ ਮੈਂ ਭੇਟ ਗਾ ਕੇ ਦਿਖਾਈ। ਉਹ ਕਹਿੰਦਾ, ਬੜਾ ਤੂੰ ਤਾਂ ਸੁਰੀਲਾ ਹੀ ਬਹੁਤ ਗਾਉਂਦਾ ਯਾਰ, ਇੱਕ ਭੇਟ ਹੋਰ ਗਾਉਣ ਤੋਂ ਹੰਸ ਨੂੰ, ਇੱਕ ਭੇਟ ਹੋਰ ਗਾ। ਤੇ ਭੇਟ ਗਾਈ ਮੈਂ ਉਹ, ਹੋ ਮਾਂ ਤੇਰੇ ਦਰ ਵਰਗਾ ਹੋ ਦਰ ਕਿਤੇ ਹੈ ਨੀ, ਹੋ ਜਿਹੜਾ ਤੇਰੇ ਦਰ 'ਚ ਲੱਖਾਂ ਨੂੰ ਮਿਲੇ ਵੀ, ਜਿਹੜਾ ਤੇਰੇ ਦਰ 'ਚ ਹੋ ਲੱਖਾਂ ਨੂੰ ਮਿਲੇ। ਮਾਂ ਵੰਡਦੀ ਆ ਉਹ ਮੁੱਠੀਆਂ ਭਰ ਭਰ ਕੇ, ਮੇਰੀ ਸ਼ੇਰਾਂ ਵਾਲੀ ਮਾਂ ਵੰਡੇ ਮੁਰਾਦਾਂ ਦਰ ਤੇ। ਹੋ ਮੇਰੀ ਸ਼ੇਰਾਂ ਵਾਲੀ ਮਾਂ ਜਦੋਂ ਵੰਡੇ ਮੁਰਾਦਾਂ ਦਰ ਤੇ। ਉਸ ਤੋਂ ਬਾਅਦ ਇੱਕ ਮੈਂ ਭੇਟ ਗਾਈ ਸੀ, ਉੱਥੇ ਜਿੰਨੇ ਵੀ ਭਗਤ ਸੀ ਸਾਰੇ ਰੋਣ ਲੱਗ ਗਏ ਤੇ ਹੰਝੂ ਅੱਖਾਂ ਦੇ ਵਿੱਚ ਸਾਰਿਆਂ ਦੇ ਆ ਗਏ। ਉਹ ਕਿੱਦਾਂ ਮੈਂ ਇੱਕ ਭੇਟ ਗਾਈ ਸੀ ਇੱਧਰ ਲੁਧਿਆਣੇ ਸਾਈਡ ਤੇ, ਉਹ ਕੋਈ ਕੰਪਨੀ ਵਾਲੇ ਮੇਲਾ ਜਗਰਾਤਾ ਕਰਾਉਂਦਾ ਸੀ, ਲਾਭ ਜੰਜੂਆ ਜੀ, ਸਰਦੂਲ ਭਾਜੀ ਉੱਥੇ ਪਹੁੰਚੇ ਹੋਏ ਸੀ। ਉੱਥੇ ਮੈਂ ਭੇਟ ਗਾਈ ਸੀ। ਹੋ ਪੁੱਤ ਵਰਗਾ ਹੁਣ ਪਿਆਰ ਤਾਂ ਮਿਲਦਾ ਤੇਰੇ ਦਰ ਤੇ ਮਾਂ, ਇਸ ਗਰੀਬ ਨੂੰ ਲੜ ਲਾ ਲਈਂ ਓ ਸ਼ੇਰਾਂ ਵਾਲੀ ਮਾਂ। ਹੋ ਤਾਰੇ ਜਾਂਦੇ ਇਸ ਦਰਿਆ ਕੇ ਵਿੱਚ ਪਹਾੜਾਂ ਦੇ, ਮੇਰੀ ਮਾਂ ਵਰਗਾ ਨੀ ਕੋਈ ਹੋਣਾ ਜੱਗ ਦੇ ਵਿੱਚ ਵੇ, ਮੇਰੀ ਮਾਂ ਵਰਗਾ ਵੀ ਨਹੀਂ ਹੋਣਾ ਇਸ ਜੱਗ ਦੇ ਵਿੱਚ ਵੇ। ਓ ਮਾਂ ਤੇਰੇ ਦੁੱਧ ਦਾ ਕਰਜ਼ਾ ਨਹੀਂ ਅਸੀਂ ਦੇ ਸਕਦੇ।
ਗੱਲਬਾਤ ਕੀਤੀ ਹੈ ਜਸਪਾਲ ਹੰਸ ਜੀ ਦੇ ਨਾਲ, ਜਿਹੜੇ ਕਿ ਬਹੁਤ ਹੀ ਮਿੱਠੀ ਆਵਾਜ਼ ਦੇ ਮਾਲਕ ਨੇ। ਜਿੱਦਾਂ ਇਹਨਾਂ ਨੇ ਭੇਟ ਸੁਣਾਈ, ਮਾਂ ਆਪਣੇ ਲੜ ਲਾਈਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਵੀ ਇਸ ਕਲਾਕਾਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਜੋ ਤਰੱਕੀ ਆ ਉਹ ਮਿਲੇ ਔਰ ਆਪਣਾ ਦੁਨੀਆ ਦੇ ਉੱਪਰ ਨਾਮ ਚਮਕਾਵੇ। ਅਸੀਂ ਆਪਣੇ ਸਰੋਤਿਆਂ ਰਾਹੀਂ ਵੀ ਅਪੀਲ ਕਰਦੇ ਹਾਂ, ਜੇ ਕੋਈ ਪ੍ਰੋਗਰਾਮ ਧਾਰਮਿਕ ਬੁੱਕ ਕਰਾਉਣਾ ਜਾਂ ਕੋਈ ਕਾਮੇਡੀ ਪ੍ਰੋਗਰਾਮ ਬੁੱਕ ਕਰਾਉਣਾ, ਤਾਂ ਇਹਨਾਂ ਦਾ ਐਡਰੈਸ ਹੈ ਉਹ ਸ਼ਹਿਰ ਸਮਰਾਲਾ ਵਾ, ਜ਼ਿਲ੍ਹਾ ਲੁਧਿਆਣਾ। ਜਿਹੜਾ ਇਹਨਾਂ ਦਾ ਮੋਬਾਈਲ ਨੰਬਰ ਹੈ 7901959116, 7901959116, Jaspal Hans, ਜੋ ਕਿ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਸਮਰਾਲਾ ਏਰੀਏ ਦੇ ਵਿੱਚ। ਇਹੀ ਦੁਆ ਕਰਦੇ ਹਾਂ ਵੀ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਮੈਂ ਹਨੀਸ਼ ਕੌਸ਼ਲ, ਸਮਰਾਲਾ ਤੋਂ ਸ਼ਿੰਟੂ ਅਤਰੇ ਦੇ ਨਾਲ Live Tej Channel.